NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬਹੁਜਨ ਸਮਾਜ ਪਾਰਟੀ ਦੇ ਪ੍ਰਮੁੱਖ ਭੈਣ ਕੁਮਾਰੀ ਮਾਇਆਵਤੀ ਚੌਵੀ ਚੌਵੀ ਮਈ ਨੂੰ ਨਵਾਂਸ਼ਹਿਰ ਮਹਾਲੋਂ ਵਿਖੇ ਅ, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਜਸਵੀਰ ਸਿੰਘ ਗੜੀ ਦੀ ਚੁਣਾਵੀ ਰੈਲੀ ਨੂੰ ਸੰਬੋਧਨ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚਣਗੇ। ਇਹ ਜਾਣਕਾਰੀ ਵਿਧਾਇਕ ਨਛੱਤਰਪਾਲ ਨਵਾਂਸ਼ਹਿਰ ਅਤੇ ਰਣਧੀਰ ਸਿੰਘ ਬੈਨੀਪਾਲ, ਇੰਚਾਰਜ ਪੰਜਾਬ ਐਂਡ ਹਰਿਆਣਾ ਬਹੁਜਨ ਸਮਾਜ ਪਾਰਟੀ ਨੇ ਇੱਕ ਪ੍ਰੈਸ ਬੈਠਕ ਦੌਰਾਨ ਸਾਂਝੀ ਕੀਤੀ। ਇਸ ਸੰਬੰਧ ਵਿੱਚ ਚੋਣ ਤਿਆਰੀਆਂ ਪੂਰੀ ਜ਼ੋਰ ਸ਼ੋਰ ਦੇ ਨਾਲ ਚੱਲ ਰਹੀਆਂ ਹਨ। ਇਸ ਬੈਠਕ ਵਿੱਚ ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰਬਜੀਤ ਜਾਫਰਪੁਰ, ਮਹਾਸਚਿਵ ਪ੍ਰਵੀਨ ਬੰਗਾ, ਰਛਪਾਲ ਮਹਾਲੋਂ, ਗੁਰਮੁਖ ਸਿੰਘ ਨੌਰਥ, ਕੌਂਸਲਰ ਬਲਵਿੰਦਰ ਸਿੰਘ ਭੰਗਲ, ਠੇਕੇਦਾਰ ਰਜਿੰਦਰ ਸਿੰਘ ਤੋਂ ਇਲਾਵਾ ਹੋਰ ਬਹੁਜਨ ਸਮਾਜ ਪਾਰਟੀ ਦੇ ਅਹੁਦੇਦਾਰ ਅਤੇ ਸਮਰਥਕ ਹਾਜ਼ਰ ਸਨ। ਪੱਤਰਕਾਰ ਪਰਦੇਸੀ, ਕੈਮਰਾਮੈਨ ਦੇਸਰਾਜ ਵਾਲੀ ਦੇ ਨਾਲ NawanShahr Sargarmiyan YouTube channel.
ਭੈਣ ਕੁਮਾਰੀ ਮਾਇਆਵਤੀ ਜੀ ਚੌਵੀ ਮਈ ਨੂੰ ਦਿਨ ਸ਼ੁੱਕਰਵਾਰ ਨੂੰ ਜਿਹੜੇ ਇਸ ਗਰਾਊਂਡ ਦੇ ਅੰਦਰ ਪਹੁੰਚ ਰਹੇ ਆ, ਉਹਦੀਆਂ ਤਿਆਰੀਆਂ ਲਈ, ਉਹਦੀ ਕਵਰੇਜ ਲਈ ਤੁਹਾਨੂੰ ਸਮੁੱਚੇ ਸਤਿਕਾਰਯੋਗ ਸਾਥੀਆਂ ਨੂੰ, ਜਿਹੜੇ ਹਮੇਸ਼ਾ ਤੁਸੀਂ ਸਾਡਾ ਸਹਿਯੋਗ ਕਰਦੇ ਆ, ਹਮੇਸ਼ਾ ਤੁਹਾਡਾ ਆਸ਼ੀਰਵਾਦ ਰਿਹਾ, ਹਮੇਸ਼ਾ ਨਿਰਪੱਖ ਹੋ ਕੇ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਤੁਸੀਂ ਸਾਥ ਦਿੱਤਾ, ਇਸ ਕਰਕੇ ਤੁਸੀਂ ਇੱਥੇ ਆਏ, ਤੁਹਾਡਾ ਤਹਿ ਦਿਲੋਂ ਮੈਂ ਧੰਨਵਾਦ ਵੀ ਕਰਦਾ। ਔਰ ਭੈਣ ਕੁਮਾਰੀ ਮਾਇਆਵਤੀ ਜੀ ਜਦੋਂ ਵੀ ਪੰਜਾਬ ਦੇ ਅੰਦਰ ਆਏ ਤਾਂ ਉਹਨਾਂ ਨੇ ਨਵਾਂ ਸ਼ਹਿਰ ਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ। ਉਹ ਇਸੇ ਕਰਕੇ ਆ ਵੀ ਤੁਸੀਂ ਵੀ ਸਾਨੂੰ ਬਹੁਤ ਸਹਿਯੋਗ ਕਰਦੇ ਆ, ਸਾਥ ਦਿੰਦੇ ਆ ਔਰ ਹਰ ਕੰਮ ਦੇ ਲਈ, ਹਰ ਪ੍ਰੋਗਰਾਮ ਦੇ ਵਿੱਚ ਜਿਹੜਾ ਨਵਾਂ ਸ਼ਹਿਰ ਦੇ ਜਿਹੜੇ ਸਾਡੇ ਆਗੂ ਆ, ਵਰਕਰ ਆ, ਉਹ ਬੜਾ ਸਹਿਯੋਗ ਕਰਦੇ ਆ। ਔਰ ਇਸੇ ਤਰ੍ਹਾਂ ਇਸ ਜਿਹੜੀ ਪੰਜਾਬ ਦੇ ਅੰਦਰ ਲੋਕ ਸਭਾ ਦੀਆਂ ਆਮ ਚੋਣਾਂ ਹੋ ਰਹੀਆਂ, ਉਹਦੇ ਲਈ ਪੂਰੇ ਪੰਜਾਬ ਦੇ ਉਮੀਦਵਾਰਾਂ ਦੇ ਚੁਣਾਵੀ ਰੈਲੀ ਨੂੰ ਸੰਬੋਧਨ ਕਰਨ ਲਈ ਭੈਣ ਕੁਮਾਰੀ ਮਾਇਆਵਤੀ ਜੀ ਜਿਹੜਾ ਇਹ ਮੈਦਾਨ ਆ ਮਹਾਲੋਂ ਪਿੰਡ, ਬਾਈਪਾਸ ਬੰਗਾ ਰੋਡ ਨਵਾਂ ਸ਼ਹਿਰ, ਜਿੱਥੇ ਵੱਡੀ ਗਿਣਤੀ ਦੇ ਅੰਦਰ ਚੌਵੀ ਤਰੀਕ ਨੂੰ ਜਿਹੜੇ ਲੋਕ ਪਹੁੰਚ ਕੇ ਭੈਣ ਕੁਮਾਰੀ ਮਾਇਆਵਤੀ ਜੀ ਦੇ ਵਿਚਾਰ ਸੁਣਨੇ ਆ। ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਰਣਧੀਰ ਸਿੰਘ ਜੀ ਬੈਣੀਵਾਲ, ਜਿਹੜੇ ਬਹੁਜਨ ਸਮਾਜ ਪਾਰਟੀ ਪੰਜਾਬ ਹਰਿਆਣਾ ਦੇ ਇੰਚਾਰਜ ਨੇ, ਜਿਨ੍ਹਾਂ ਦੀ ਅਗਵਾਈ 'ਚ ਅਸੀਂ ਪਹਿਲਾਂ ਵੀ ਵਿਧਾਨ ਸਭਾ ਚੋਣਾਂ ਲੜੀਆਂ, ਅੱਜ ਵੀ ਹਰਿਆਣੇ ਦੇ ਅੰਦਰ ਔਰ ਪੰਜਾਬ ਦੇ ਅੰਦਰ ਇਹਨਾਂ ਦੀ ਅਗਵਾਈ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਜੀ ਦੇ ਆਸ਼ੀਰਵਾਦ ਦੇ ਨਾਲ ਇਲੈਕਸ਼ਨ ਲੜ ਰਹੇ ਹਾਂ। ਇਹਨਾਂ ਦੀ ਦੇਖ ਰੇਖ ਸਾਰੇ ਪ੍ਰੋਗਰਾਮ, ਸਾਰੀ ਪਲੈਨਿੰਗ ਹੋ ਰਹੀ ਹੈ। ਉਹਨਾਂ ਦੇ ਨਾਲ ਸ਼੍ਰੀ ਵਿਪਲ ਕੁਮਾਰ ਜੀ, ਜਿਹੜੇ ਬਹੁਜਨ ਸਮਾਜ ਪਾਰਟੀ ਪੰਜਾਬ ਔਰ ਚੰਡੀਗੜ੍ਹ ਦੇ ਇੰਚਾਰਜ ਨੇ, ਜਿਹੜੇ ਬਹੁਤ ਹੀ ਮਿਹਨਤੀ ਆ ਔਰ ਪਰਿਵਾਰਕ ਤੌਰ 'ਤੇ ਜਿਹੜੇ ਲੰਮੇ ਸਮੇਂ ਤੋਂ ਲੱਗੇ ਆ। ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਸਰਬਜੀਤ ਜਾਫਰਪੁਰ ਜੀ, ਜਿਹੜੇ ਇਸ ਰੈਲੀ ਦੀ ਦੇਖ ਰੇਖ ਕਰ ਰਹੇ ਆ, ਠੇਕੇਦਾਰ ਰਜਿੰਦਰ ਸਿੰਘ ਜੀ, ਜਨਰਲ ਸੈਕਟਰੀ ਬਹੁਜਨ ਸਮਾਜ ਪਾਰਟੀ ਪੰਜਾਬ, ਸ਼੍ਰੀ ਪ੍ਰਵੀਨ ਬੰਗਾ ਜੀ, ਜਨਰਲ ਸੈਕਟਰੀ ਬਹੁਜਨ ਸਮਾਜ ਪਾਰਟੀ ਪੰਜਾਬ, ਔਰ ਸਾਡੇ ਨਵਾਂ ਸ਼ਹਿਰ ਦੀ ਸਮੁੱਚੀ ਟੀਮ ਜਿਹੜੀ ਇਸ ਪ੍ਰਬੰਧਾਂ ਲਈ ਲੱਗੀ ਆ, ਉਹਦੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਮਾਨਯੋਗ ਰਣਧੀਰ ਸਿੰਘ ਜੀ ਬੈਣੀਵਾਲ, ਉਹ ਤੁਹਾਡੇ ਨਾਲ ਆਪਣੀ ਗੱਲ।
सम्मानित सभी प्रेस मीडिया के सभी सम्मानित साथी, सबसे पहले तो हम लोग आपका धन्यवाद करते हैं कि आप लोग रैली के इस संबंध में पार्टी की बात को जन जन तक पहुंचाने के लिए आप लोग यहां पर उपस्थित हुए। सम्मानित साथियों, बहुजन समाज पार्टी की राष्ट्रीय अध्यक्ष आदरणीय बहन कुमारी मायावती जी चौबीस तारीख को नवांशहर में यहाँ पर रैली को संबोधित करने के लिए आ रही हैं। निश्चित तौर पर उनके आने पर हमारा एक एक कार्यकर्ता ऊर्जा से भर जाता है और बहुजन समाज पार्टी के जो कार्यकर्ता हमारे बड़ी मेहनत से, दिल से, निष्ठा और ईमानदारी से काम करने का काम करते हैं। सम्मानित साथियों, आप लोगों ने पहले भी साथ देने का काम किया। दो हज़ार बाईस में आप लोगों ने नवांशहर से एक विधायक जितवा करके उसका प्रचार करके, क्योंकि सम्मानित साथियों मीडिया की बहुत बड़ी भूमिका होती है और आप लोगों पे बहुत कुछ आधारित करता है, बहुत कुछ टिका हुआ है सम्मानित साथियों। इसलिए हम आपसे आग्रह करते हैं कि इस लोकसभा के चुनाव में जितने भी कैंडिडेट बहुजन समाज पार्टी ने दिए हैं वो लगभग सभी कैडर के दिए हैं, मजबूत कैंडिडेट हैं, मजबूत हमारे उम्मीदवार हैं। और निश्चित तौर पर आपसे उम्मीद की जाती है मीडिया बंधुओं से कि हमारी बात को, हम ये नहीं कहते सौ परसेंट की बात को आप एक सौ दस करके दिखाओ, हमारी सौ परसेंट की बात को सौ ही करके दिखा दो, उतना ही हमारे लिए बहुत कुछ है सम्मानित साथियों। और इस बार हमें पूरी उम्मीद है आपसे भी और हमारे पूरे कार्यकर्ताओं से, बहुजन बहुजन समाज पार्टी के सभी शुभचिंतक जितने भी हमारे पदाधिकारीगण हैं, सभी से हमें उम्मीद है कि हम लोग कम से कम तीन चार सीटें यहाँ से निकालने की कोशिश करेंगे। आनंदपुर साहिब हमारी बहुत अच्छी सीट है और ये जीतने का हम काम करेंगे। उधर जलंधर सीट हमारी बहुत अच्छी सीट है निश्चित तौर पे सम्मानित साथियों। लेकिन आपकी भूमिका महत्वपूर्ण रहती है, आपकी भूमिका पे बहुत कुछ निर्भर करता है। और हम हाथ जोड़ के निवेदन ये करते हैं कि आप लोग बहुजन समाज पार्टी की बात को जितनी जितने प्रचार हो कम से कम उतना तो दिखाने का काम जरूर करें, क्योंकि बहुजन समाज पार्टी की बात को मीडिया के माध्यम से जो शुभचिंतक हैं वही लोग दिखाने का काम करते हैं। कुछ लोग जो हमारे पदाधिकारी गण हैं वो अपने आप ही खुद ही अपने पर, अपने को खुद प्रचार करते हैं। उत्तर प्रदेश में भी हमारे कार्य कार्यकर्ताओं ने, जो गरीब कार्यकर्ता है, उन्होंने खुद ही अपनी जुबान से, अपने शब्दों से प्रचार करके चार बार सरकार बनाने का काम किया है और ये सिस्टम पूरे देश में है। और बहन जी चौबीस तारीख को यहाँ पर आने का काम कर रही है और चौबीस तारीख को पूरे कार्य सभी कार्यकर्ताओं में ऊर्जा भरने का काम करेंगी और निश्चित तौर पर एक लाखों की संख्या में यहाँ पर भीड़ इकट्ठे इकट्ठा होने का काम करेगी। हमारे सभी पदाधिकारी जो मौजूद हैं, हमारे बीच में विधायक नछत्तर पाल जी और डॉक्टर नछत्तर पाल जी नवांशहर से आपके बीच में बड़े शरीफ और सज्जन शीलवान व्यक्ति हैं। हमारे बीच में प्रभारी पंजाब से विपुल कुमार जी और हमारे बीच में जिला अध्यक्ष नवांशहर और राजेंद्र ठेकेदार जी और हमारे बीच में प्रवीण बंगा जी, सभी मौजूद। पूरे पंजाब के जो पदाधिकारी हैं सभी को हम इस बात की बधाई देते हैं। इस बात के लिए हम आग्रह भी करते हैं और निवेदन करते हैं कि सभी लोग समय पर आने का काम करेंगे। ग्यारह बजे बहन जी का कार्यक्रम भीड़ जुटनी शुरू हो जाएगी और ठीक एक बजे बहन जी मंच पर बोलना शुरू कर देंगी। बार साढ़े बारह बजे चंडीगढ़ माननीय बहन जी का जो हवाई जहाज़ है वो उतरने का काम करेगा। हेलीकॉप्टर से बहन जी यहाँ पे नवांशहर में आने का काम करेगी। सम्मानित साथियों, और बहन जी के आने पर पूरे पंजाब के जो हमारे साथीगण हैं, जो कार्यकर्तागण हैं, सभी को बधाई।
ਹੁਣ ਨਾ ਅੱਜ ਹੀ ਤੁਸੀਂ ਸਾਰੇ ਸਾਥੀ ਆਏ ਆ, ਤੁਹਾਡਾ ਬਹੁਤ ਧੰਨਵਾਦ। ਚੌਵੀ ਤਰੀਕ ਲਈ ਅਸੀਂ ਤੁਹਾਨੂੰ ਨਿਮਰਤਾ ਸਹਿਤ ਸੱਦਾ ਪੱਤਰ ਜਿਹੜਾ ਬੇਨਤੀ ਆ, ਉਹ ਬੇਨਤੀ ਕਰਦੇ ਆ ਕਿ ਉਸ ਦੇ ਜ਼ਰੂਰ ਆ ਕੇ ਭੈਣ ਕੁਮਾਰੀ ਮਾਇਆਵਤੀ ਜੀ ਦੇ ਜੋ ਵਿਚਾਰ ਵੀ ਸੁਣਨੇ ਆ ਔਰ ਉਹਨਾਂ ਨੂੰ ਅੱਗੇ ਵਧਾਉਣ ਲਈ ਸਾਡਾ ਸਹਿਯੋਗ ਵੀ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਨਵਾਂ ਸ਼ਹਿਰ ਦੇ ਬੰਗਾ ਰੋਡ ਤੇ ਹਜ਼ਰਤ ਦਰਬਾਰ ਪੰਜ ਪੀਰ ਜੀ ਦਾ ਸਾਲਾਨਾ ਜੋੜ ਮੇਲਾ, ਜਿਹੜਾ ਚਾਰ ਅਤੇ ਪੰਜ ਜੂਨ ਦਿਨ ਮੰਗਲ ਅਤੇ ਬੁੱਧਵਾਰ ਨੂੰ ਸਾਡੇ ਇਸ ਦਰਬਾਰ ਦੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਇਹ ਮਨਾਇਆ ਜਾ ਰਿਹਾ ਹੈ। ਇਸ ਮੇਲੇ ਵਿੱਚ ਪੰਜਾਬ ਦੇ ਪ੍ਰਸਿੱਧ ਗਾਇਕ ਕਲਾਕਾਰ ਹਾਜ਼ਰੀ ਲਗਵਾਉਣਗੇ। ਹਰ ਸਾਲ ਇਹ ਮੇਲਾ ਜਿਹੜਾ ਚਾਰ ਤੇ ਪੰਜ ਜੂਨ ਨੂੰ ਸ਼ਰਧਾ ਪੂਰਵਕ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਸ ਵਾਰੀ ਹਜ਼ਰਤ ਦਰਬਾਰ ਪੰਜ ਪੀਰ ਜੀ ਦੇ ਸਾਲਾਨਾ ਜੋੜ ਮੇਲੇ ਤੇ ਚਾਰ ਅਤੇ ਪੰਜ ਜੂਨ ਨੂੰ ਦਿਨ ਮੰਗਲਵਾਰ ਅਤੇ ਬੁੱਧਵਾਰ ਨੂੰ ਜਿਹੜਾ ਬੜਾ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾ ਰਿਹਾ ਹੈ, ਉਸ ਦੇ ਵਿੱਚ ਬੰਟੀ ਕਵਾਲ, ਮਹੇਸ਼ ਸਾਜਨ, ਆਬਿਦ ਅਲੀ ਮਤੋਈ, ਮਨੀ ਗਿੱਲ, ਸਨਾ ਫਤਿਹ ਅਲੀ ਖਾਨ, ਇਸ਼ਰਤ ਅਲੀ, ਅਮਿਤ ਅਨਵਰ, ਬਲਜਿੰਦਰ ਬੈਂਸ ਤੇ ਪੰਜਾਬ ਦੀ ਪ੍ਰਸਿੱਧ ਗਾਇਕਾ ਸੁਲਤਾਨਾ ਨੂਰਾਂ ਜੀ ਜਿਹੜਾ ਇਹ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਮੌਕੇ ਜਿਹੜਾ ਸਟੇਜ ਸਕੱਤਰ ਦੀ ਭੂਮਿਕਾ ਦੀਪਾ ਮੀਓਵਾਲ ਅਤੇ ਸਾਡੇ ਕੁਲਰਾਜ ਮੁਹੰਮਦ ਰਾਜੀ ਜੀ ਇਹ ਸਟੇਜ ਦਾ ਸੰਚਾਲਨ ਕਰਨਗੇ। ਸੋ ਇਸ ਮੌਕੇ ਵਿਸ਼ੇਸ਼ ਤੌਰ ਤੇ ਵੱਖ-ਵੱਖ ਦਰਬਾਰਾਂ ਤੋਂ ਜਿਹੜੇ ਗੱਦੀ ਨਸ਼ੀਨ ਮਹਾਂਪੁਰਸ਼ ਪਹੁੰਚਣਗੇ। ਸੋ ਸਾਰਿਆਂ ਨੂੰ ਇਸ ਮੇਲੇ ਦੀ ਬਹੁਤ-ਬਹੁਤ ਵਧਾਈ ਹੋਵੇ। ਸੋ ਇਸ ਮੇਲੇ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਗੱਦੀ ਨਸ਼ੀਨ ਬਾਬਾ ਮਹਿਤਾਬ ਅਹਿਮਦ ਕਾਦਰੀ ਚਿਸ਼ਤੀ ਜੀ ਹੋਰਾਂ ਦੇ ਨਾਲ। ਜਿਹੜਾ ਚਾਰ ਅਤੇ ਪੰਜ ਜੂਨ ਨੂੰ ਮੇਲਾ ਹੋ ਰਿਹਾ ਹੈ, ਉਸ ਦੇ ਸਬੰਧ ਵਿੱਚ ਇੱਥੋਂ ਦੇ ਗੱਦੀ ਨਸ਼ੀਨ ਪੂਜਨੀਕ ਬਾਬਾ ਮਹਿਤਾਬ ਅਹਿਮਦ ਕਾਦਰੀ ਜੀ ਹੋਰੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਜਿਹੜਾ ਮੇਲਾ ਚੱਲ ਰਿਹਾ, ਤਿਆਰੀਆਂ ਤੁਹਾਡੇ ਮੇਲੇ ਦੀਆਂ ਚੱਲ ਰਹੀਆਂ, ਉਹਦੇ ਸੰਬੰਧ ਵਿੱਚ ਜਾਣਕਾਰੀ ਸਾਰੀ ਸੰਗਤਾਂ ਨੂੰ ਦਿਓ ਜੀ।
ਜੀ। ਹਾਂ, ਜਿਹੜਾ ਇਹ ਮੇਲਾ ਆ ਆਪਣਾ ਸਾਲਾਨਾ ਜੋੜ ਮੇਲਾ ਹਜ਼ਰਤ ਦਰਬਾਰ ਪੰਜ ਪੀਰ ਬੰਗਾ ਰੋਡ ਨਵਾਂਸ਼ਹਿਰ, ਜੋ ਕਿ ਸਦੀਆਂ ਤੋਂ ਇਹ ਮੇਲਾ ਚੱਲਦਾ ਆਇਆ, ਜੋ ਕਿ ਹਰ ਇੱਕ ਸਾਲ ਚਾਰ ਜੂਨ ਨੂੰ ਆਪਣੇ ਕਵਾਲੀ ਦੀ ਰਸਮ, ਪਹਿਲਾਂ ਚਿਰਾਗ ਰਸਮ, ਫਿਰ ਕਵਾਲੀ ਦੀ ਰਸਮ ਹੋਏਗੀ। ਪੰਜ ਜੂਨ ਨੂੰ ਝੰਡੇ ਦੀ ਰਸਮ, ਉਸ ਤੋਂ ਬਾਅਦ 'ਚ ਸਿੰਗਰ ਜਿਹੜੇ ਹੈ ਆਪਣੇ ਗੁਣਗਾਨ ਕਰਨਗੇ ਔਰ ਜਿਹੜਾ ਲੰਗਰ ਦਾ ਹੈ ਪੂਰਾ ਅਟੁੱਟ ਵਰਤਾਇਆ ਜਾਊਗਾ। ਅਸੀਂ ਪੂਰਾ ਇਲਾਕਾ ਨਿਵਾਸੀ, ਪੂਰੇ ਸਾਰਿਆਂ ਨੂੰ, ਸਾਧ ਸੰਗਤ ਨੂੰ ਅਸੀਂ ਇਹੀ ਰਿਕੁਐਸਟ ਬੇਨਤੀ ਕਰਦੇ ਹਾਂ, ਜ਼ਰੂਰ ਇਸ ਦਰਬਾਰ 'ਤੇ ਪਹੁੰਚੋ। ਆਸ਼ੀਰਵਾਦ ਬਹੁਤ ਤਰ੍ਹਾਂ ਜਗ੍ਹਾ ਜਗ੍ਹਾ ਤੋਂ ਮਹਾਂਪੁਰਸ਼ ਵੀ ਆ ਰਹੇ ਨੇ, ਆਸ਼ੀਰਵਾਦ ਵੀ ਪ੍ਰਾਪਤ ਕਰੋ ਔਰ ਦਰਬਾਰ ਬਾਬਾ ਹਜ਼ਰਤ ਪੰਜ ਪੀਰ ਦਰਬਾਰ 'ਤੇ ਆਪਣੀ ਹਾਜ਼ਰੀ ਭਰੋ, ਜੋ ਕਿ ਇਹ ਦਰਬਾਰ ਐਸਾ ਪ੍ਰਾਚੀਨ ਦਰਬਾਰ ਹੈ ਜਿਹਦੇ ਵਿੱਚ ਇੱਥੇ ਜੋ ਵੀ ਸੁੱਖੋ ਉਹ ਪੂਰੀਆਂ ਹੁੰਦੀਆਂ, ਪੂਰੇ ਇਲਾਕਾ ਨਿਵਾਸੀ ਨੂੰ ਪਤਾ ਵੀ ਹੈ। ਇਹੀ ਹੈ ਕਹਿ ਕੇ ਅਸੀਂ ਸਾਰੇ ਆਪਣੇ ਇਲਾਕੇ ਨਿਵਾਸੀ ਨੂੰ ਇਹ ਰਿਕੁਐਸਟ ਕਰਦੇ ਹਾਂ, ਸਾਰੇ ਪਹੁੰਚੋ ਇਸ ਦਰਬਾਰ 'ਤੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।